ਡੇਰਾ ਬਾਬਾ ਨਾਨਕ ਹਲਕੇ ਤੋਂ Ravikaran Singh Kahlon ਅਕਾਲੀ ਦਲ ਤੋਂ ਬਾਅਦ ਅੱਜ BJP ਦੇ ਵਿੱਚ ਸ਼ਾਮਲ ਹੁੰਦੇ ਨੇ। ਮੁੱਢਲੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ ਸੀ, ਕੀ ਕਾਰਨ ਰਹੇ ਨੇ, ਗੱਲਬਾਤ ਕਰਦੇ ਹਾਂ। ਕਾਹਲੋਂ ਸਾਹਿਬ, ਕੀ ਕਾਰਨ ਕੀ ਰਹੇ? ਉਹ ਕਹਿੰਦੇ ਵੀ 6 ਦਿਨ 7 ਦਿਨ ਹੋ ਗਏ ਕੋਈ ਸੰਪਰਕ ਨਹੀਂ ਸੀ, ਚੋਣ ਪ੍ਰਚਾਰ 'ਚ ਨਹੀਂ ਸ਼ਾਮਲ ਹੋਏ, BJP ਦੇ ਨਾਲ ਸੰਪਰਕ ਵਿੱਚ ਸੀਗੇ, ਫਿਰ ਤਾਂ ਪਾਰਟੀ 'ਚੋਂ ਕੱਢਤਾ।
ਵੇਖੋ, ਜਦੋਂ ਪਾਰਟੀ ਕੋਈ ਇਹੋ ਜਿਹਾ ਗਲਤ ਫੈਸਲਾ ਲੈ ਲੈਂਦੀ ਆ ਨਾ, ਤਾਂ ਮੁੜ ਕੇ ਕਿਸੇ ਨਾ ਕਿਸੇ ਸਿਰ ਮੜ੍ਹਦੇ ਆ। ਮੈਂ ਅੱਗੇ ਪਹਿਲਾਂ ਵੀ ਸਾਰੇ ਚੈਨਲ ਦੇ ਨਾਲ ਗੱਲਬਾਤ ਕਰਦੇ ਇਹੋ ਹੀ ਕਿਹਾ, ਮੈਂ ਕਿਹਾ ਮੈਨੂੰ ਇਹ ਦੱਸਣ ਸਹੀ ਕਿ ਮੇਰੀ ਪਾਰਟੀ ਵਿਰੋਧੀ ਕਾਰਵਾਈ ਕੀ ਆ। ਕਿਸੇ ਨਾਲ ਮੇਰੀ ਕੋਈ ਪਿਕਚਰ ਵਿਖਾ ਦੇਣ, ਕਿਸੇ ਨਾਲ ਮੇਰੀ ਕੋਈ ਗੱਲਬਾਤ ਹੁੰਦੀ, ਕੋਈ ਜਗ੍ਹਾ ਦੱਸ ਦੇਣ, ਜਾਂ ਕੋਈ ਇਹ ਦੱਸ ਦੇਣ ਕਿ ਮੈਂ ਫਲਾਣੇ ਲੀਡਰ ਨੂੰ ਫਲਾਣੇ ਥਾਂ ਜਾ ਕੇ ਮਿਲ ਕੇ ਆਇਆ। ਮੈਂ ਤਾਂ ਸਿਰਫ ਗੱਲ ਕੀਤੀ ਸੀ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਜਿਹੜੀ ਚੱਲ ਰਹੀ ਸੀ, ਇੱਕ ਵਾਵ ਰੌਲਾ ਚੱਲ ਰਿਹਾ ਸੀ, ਉਹਦੀ ਗੱਲ ਕੀਤੀ ਸੀ। ਮੈਂ ਕਿਹਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਨੂੰ ਮੈਂ ਐਂਟਰ ਨਹੀਂ ਹੋਣ ਦੇਣਾ, ਕਿਉਂਕਿ ਪਾਰਟੀ ਨੇ ਲਗਭਗ ਫੈਸਲਾ ਕੀਤਾ ਪਿਆ ਸੀ ਕਿ ਉਸ ਮਾੜੇ ਬੰਦੇ ਨੂੰ, ਮਾੜੇ ਅਨਸਰ ਨੂੰ ਪਾਰਟੀ 'ਚ ਸ਼ਾਮਲ ਕਰਨਾ। ਤੇ ਮੈਂ ਕਿਹਾ ਸੀ ਕਿ ਹਲਕੇ ਦੇ ਲੋਕਾਂ ਦੀ ਆਵਾਜ਼ ਸੁਣ ਲਈਏ। ਮੈਂ 2 ਦਿਨ ਪਹਿਲੋਂ ਹਲਕੇ ਦੇ ਜਿਹੜੇ ਮੋਹਤਬਰ ਸੱਜਣ ਸੀ ਨਾ, ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਦੇ ਅੱਗੇ ਪੱਖ ਰੱਖਿਆ ਕਿ ਮੈਂ ਚਾਹੁੰਦਾ ਵਾਂ ਕਿ ਇਹ ਪਾਰਟੀ ਸਪਸ਼ਟ ਕਰੇ ਆ ਕੇ ਤੁਹਾਡੇ ਵਿੱਚ, ਵਰਕਰਾਂ ਦੇ ਵਿੱਚ, ਸਾਡੇ ਆਗੂ ਸਾਹਿਬਾਨਾਂ ਦੇ ਵਿੱਚ, ਜਿਨ੍ਹਾਂ ਨੇ ਜਾ ਕੇ ਪਿੰਡੋਂ ਵੋਟਾਂ ਕੱਢਣੀਆਂ ਨੇ, ਪਾਰਟੀ ਨੂੰ ਵੋਟਾਂ ਪਾਉਣੀਆਂ ਨੇ, ਉਹਨਾਂ ਨੂੰ ਆ ਕੇ ਸਪਸ਼ਟ ਕਰੇ ਕਿ ਅਸੀਂ ਉਸ ਬਲਾਤਕਾਰੀ ਨੂੰ ਜਿਹਨੇ ਐਡਾ ਵੱਡਾ ਘਿਨਾਉਣਾ ਅਪਰਾਧ ਕੀਤਾ, ਉਸ ਦੇ ਨਾਲ ਪਾਰਟੀ ਦਾ ਕੋਈ ਸਬੰਧ ਨਹੀਂ। ਕਿਉਂਕਿ ਜਿਹੜੀ 2-3 ਦਿਨ ਪਹਿਲੋਂ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 2 ਮੈਂਬਰ ਬੈਠੇ ਸੀ, ਇੱਕ ਜ਼ਿਲ੍ਹਾ ਪ੍ਰਧਾਨ, ਇੱਕ ਸਾਬਕਾ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਦਾ ਬੈਠਾ ਸੀ। ਤੇ ਮੈਂ ਪਾਰਟੀ ਨੂੰ ਇਹੋ ਹੀ ਪੁੱਛਿਆ ਸੀ ਕਿ ਇਹ ਕਿਸ ਬਿਨਾਂ ਤੇ ਉੱਥੇ ਗਏ ਨੇ, ਜੇ ਇਹ ਪਾਰਟੀ ਨੂੰ ਪਤਾ ਨਹੀਂਗਾ ਤੇ ਇਹ ਬੰਦੇ ਗਏ ਨੇ ਤੇ ਪਾਰਟੀ ਉਹਨਾਂ ਤੇ ਕਾਰਵਾਈ ਕਰੇ। ਪਾਰਟੀ ਨੇ ਉਹਨਾਂ ਤੇ ਕਾਰਵਾਈ ਕਰਨ ਦੇ ਬਜਾਏ ਜਿਹਨੇ ਆਵਾਜ਼ ਚੁੱਕੀ ਕਿ ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਵਾਲੇ ਨੂੰ ਪਾਰਟੀ 'ਚ ਸ਼ਾਮਲ ਮੈਂ ਨਹੀਂ ਹੋਣ ਦੇਣਾ, ਉਹਨੂੰ ਪਾਰਟੀ 'ਚ ਬਰਖਾਸਤ ਕਰਤਾ ਗਿਆ। ਇਸ ਕਰਕੇ ਪਾਰਟੀ ਦਾ ਜਿਹੜਾ ਹੁਕਮ ਆ, ਪ੍ਰਧਾਨ ਸਾਹਿਬ ਦਾ ਜਿਹੜਾ ਫੈਸਲਾ ਸੁਣਾਇਆ, ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਜੇ ਮੈਂ ਲੋਕਾਂ ਦੀ ਗੱਲ ਕੀਤੀ ਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬਚਾਉਣ ਦੀ ਗੱਲ ਕੀਤੀ ਆ, ਤੇ ਜੇ ਉਹਨਾਂ ਮੈਨੂੰ ਸਜ਼ਾ ਦਿੱਤੀ ਆ ਤੇ ਮੈਂ ਸਜ਼ਾ ਜਿਹੜੀ ਆ ਖਿੜੇ ਮੱਥੇ ਪ੍ਰਵਾਨ ਕਰਦਾ।
ਪ੍ਰਧਾਨ ਤੱਕ ਇਹ ਗੱਲਾਂ ਪਹੁੰਚਦੀਆਂ ਨੇ? ਕਿਉਂਕਿ ਚੰਡੀਗੜ੍ਹ ਦੀ ਗੱਲ ਲੈ ਲਈ, ਬੀਬੀ ਜਸਵਿੰਦਰ ਕੌਰ ਦਾ ਇੱਕ ਬਿਆਨ ਆਉਂਦਾ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਪਾਰਟੀ ਨੇ ਕੋਈ ਨੋਟਿਸ ਜਾਰੀ ਨਹੀਂ ਕੀਤਾ, ਪਰ ਮੈਂ ਅਕਾਲੀ ਸੀ, ਹਾਂ ਰਵਾਂਗੀ। ਪਾਰਟੀ 'ਚ ਉਹਨਾਂ ਨੂੰ ਜਿਹੜੀ ਸਦੱਸਤਾ ਸੀ ਕੈਂਸਲ ਕਰਤੀ, ਬਾਅਦ 'ਚ ਉਹਨਾਂ ਨੂੰ ਫਿਰ ਵਾਪਸ ਬੁਲਾ ਲਿਆ। ਇਸੇ ਤਰ੍ਹਾਂ ਹੀ ਤਲਬੀਰ ਗਿੱਲ ਨਾਲ ਹੋਇਆ, ਜਿਹੜਾ ਅੰਮ੍ਰਿਤਸਰ ਦੇ ਹਲਕੇ ਦਾ, ਪਹਿਲਾਂ ਉਹਦੇ ਕੋਈ ਬਿਆਨ ਨਹੀਂ ਦਿੱਤਾ, ਜਦੋਂ ਉਹ ਆਪ 'ਚ ਸ਼ਾਮਲ ਹੋ ਗਿਆ ਫਿਰ ਕਹਿੰਦੇ ਸ਼ੁਕਰ ਸਾਡੇ ਗਲੋਂ ਲੱਥਾ। ਕੀ ਕਾਰਵਾਈ ਜਿਹੜੀ ਹੈਗੀ ਹੈ, ਜਿਵੇਂ ਹੁਣ ਪਾਰਟੀ ਮੈਂਬਰਾਂ ਦੀ ਕੀਤੀ ਜਾ ਰਹੀ ਹੈ, ਨੁਮਾਇੰਦਿਆਂ ਦੀ ਕੀਤੀ ਜਾ ਰਹੀ ਹੈ, ਪਾਰਟੀ ਪ੍ਰਧਾਨ ਨੂੰ ਪਤਾ ਹੁੰਦਾ ਇਸ ਚੀਜ਼ ਦਾ?
ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਪਾਰਟੀ ਪ੍ਰਧਾਨ ਇਸ ਵੇਲੇ ਸਿਰਫ ਰਬੜ ਦੀ ਮੋਹਰ ਆ, ਪਰਦੇ ਪਿੱਛੇ ਪਾਰਟੀ ਨੂੰ ਕੋਈ ਹੋਰ ਬੰਦਾ ਚਲਾ ਰਿਹਾ। ਮੈਂ ਸਿੱਧਾ ਨਾਂ ਲੈਣਾ, ਬਿਕਰਮ ਸਿੰਘ ਮਜੀਠੀਆ ਚਲਾ ਰਿਹਾ। ਜਿਸ ਬੰਦੇ ਨੂੰ ਉਹ ਰੱਖਣਾ ਚਾਹੁੰਦਾ ਉਹਨੂੰ ਰੱਖਦਾ। ਉਹ ਆਪ ਬਣਿਆ ਜਰਨੈਲ ਆ, ਤੇ ਜਿਸ ਜਰਨੈਲ ਦੀ ਸਾਰੀ ਸੈਨਾ ਹੀ ਭੱਜਦੀ ਜਾਂਦੀ ਹੋਵੇ ਤੇ ਉਸ ਜਰਨੈਲ ਦਾ ਮੇਰੇ ਖਿਆਲ ਨਾਲ ਵੀ ਉੱਥੇ ਕੋਈ ਇਹ ਹੱਕ ਨਹੀਂ ਰਹਿ ਜਾਂਦਾ ਵੀ ਇਹੋ ਜਿਹੀਆਂ ਲੰਮੀਆਂ ਚੌੜੀਆਂ ਗੱਲਾਂ ਕਰੇ। ਐਵੇਂ ਤੀਜੇ ਕੁ ਦਿਨ ਉੱਠ ਕੇ ਕੋਈ ਮੁੱਦਾ ਦੀ ਪ੍ਰੈਸ ਕਾਨਫਰੰਸ ਕਰ ਲਈ, ਆ ਜਾਓ ਬੁਲਾ ਲਓ। ਤੁਸੀਂ ਵੇਖਿਆ ਕਿਤੇ ਕੋਈ ਮਾੜੀ ਜਿਹੀ ਵੀ ਗੱਲ ਹੁੰਦੀ ਹੈ ਕੋਈ ਤਾਂ ਉਸੇ ਵੇਲੇ ਪ੍ਰੈਸ ਕਾਨਫਰੰਸ। ਹੁਣ ਕਿਉਂ ਨਹੀਂ ਪ੍ਰੈਸ ਕਾਨਫਰੰਸ ਕਰ ਸਕਿਆ? ਜਦੋਂ ਮੈਂ ਇਹ ਗੱਲ ਕੀਤੀ ਆ ਕਿ ਬਲਾਤਕਾਰੀ ਨੂੰ ਤੁਸੀਂ ਲੈਣ ਲੱਗੇ ਜੇ, ਉਦੋਂ ਕਿਉਂ ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਨਾ ਆਈ ਇਹਨੂੰ? ਕਿਉਂਕਿ ਇਹਦੇ ਵਿੱਚ ਸ਼ਮੂਲੀਅਤ ਸੀ, ਇਹਦਾ ਵਿੱਚ ਸਾਰਾ ਰੋਲ ਸੀ, ਪਰਦੇ ਪਿੱਛੇ ਇਹ ਗੱਲ ਕਰਦਾ ਸੀ, ਇਸ ਕਰਕੇ ਇਹਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ। ਜੇ ਤੇ ਜੇ ਤਰ੍ਹਾਂ ਬਾਕੀ ਵਾਰੀ ਪ੍ਰੈਸ ਕਾਨਫਰੰਸ ਕਰਦਾ ਤੇ ਇਹ ਵੀ ਕਹਿੰਦਾ ਵੀ ਆਹ ਜਿਹੜੇ ਬੈਠੇ ਨੇ ਯੂਥ ਵਿੰਗ ਵਾਲੇ, ਇਹਨਾਂ ਨੂੰ ਅਸੀਂ ਪਾਰਟੀ 'ਚੋਂ ਸਸਪੈਂਡ ਕਰਦੇ ਹਾਂ, ਜਾਂ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਬੈਠੇ ਆ ਇਹਨਾਂ ਨੂੰ ਪ੍ਰਧਾਨ ਸਾਹਿਬ ਆਪਣੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਵਾਲਿਆਂ ਨੂੰ ਕਹਿੰਦੇ ਵੀ ਇਹਦੇ ਤੇ ਕੋਈ ਕਾਰਵਾਈ ਕਰੋ। ਪਰ ਕਿਉਂਕਿ ਉਹ ਸਾਰੀ ਉਹਦਾ ਸਕ੍ਰਿਪਟ ਉਸ ਬੰਦੇ ਦੀ ਲਿਖੀ ਸੀ, ਕਿਉਂਕਿ ਉਹ ਬੰਦਾ ਨਹੀਂ ਚਾਹੁੰਦਾ ਵੀ ਕੋਈ ਵੀ ਬੰਦਾ ਪਾਰਟੀ 'ਚ ਰਵੇ ਜਿਹਦਾ ਇਹਦੇ ਫੈਸਲਿਆਂ ਦਾ ਵਿਰੋਧ ਕਰਦਾ ਹੋਵੇ।
ਫਿਰ ਇਲੈਕਸ਼ਨਸ ਦਾ ਕਿਵੇਂ ਸਾਰਾ ਕੰਟੀਨਿਊ ਹੋਊਗਾ, ਫਿਊਚਰ ਕੀ ਰਹਿ ਗਿਆ? ਕਿਉਂਕਿ ਕਾਹਲੋਂ ਪਰਿਵਾਰ ਲੰਮੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ 'ਚ ਸੀ, ਸੇਖਵਾਂ ਪਰਿਵਾਰ ਸੀ, ਬਾਠ ਸੀ, ਹੋਰ ਕਈ ਪਰਿਵਾਰ ਅਜਿਹੇ ਨੇ ਜਿਹੜੇ ਪਾਰਟੀ ਛੱਡ ਕੇ ਆ ਗਏ ਨੇ, ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋ ਗਏ। ਮਾਝੇ ਦੇ ਵਿੱਚ ਫਿਰ ਕੀ ਰਸੂਖ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਦਾ, ਕੋਈ ਹੈ ਅਗਲਾ ਫਿਊਚਰ?
ਦੇਖੋ ਜੀ, 2007 ਤੱਕ ਸੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਹੁਤ ਮਜ਼ਬੂਤ ਸੀ। ਜਿਹੜੀ 2007 ਦੀ ਇਲੈਕਸ਼ਨ ਹੋਈ ਸੀ ਉਦੋਂ ਅਕਾਲੀ ਦਲ ਮੇਰੇ ਖਿਆਲ ਮੈਕਸੀਮਮ ਸੀਟਾਂ ਜਿਹੜਾ ਸੀ ਉਹ ਜਿੱਤਿਆ ਸੀ ਤੇ ਮਾਝੇ ਦਾ ਸਰਕਾਰ ਬਣਾਉਣ 'ਚ ਬੜਾ ਵੱਡਾ ਰੋਲ ਸੀ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਪਾਰਟੀ ਦੇ ਵਿੱਚ ਨਿਗਾਰ ਆਉਂਦਾ ਗਿਆ, ਜਿੰਨੀਆਂ ਇਲੈਕਸ਼ਨ ਆਈਆਂ ਉਸ ਤੋਂ ਬਾਅਦ ਸੀਟਾਂ ਘਟਦੀਆਂ ਗਈਆਂ ਤੇ ਹੁਣ ਉੱਥੇ ਕੁ ਆ ਕੇ ਸਿਮਟ ਗਏ ਆ ਕਿ 3 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਆ। ਜਦੋਂ ਮੈਂ ਇੱਕ ਗੱਲ ਕੀਤੀ ਸੀ ਅੱਗੇ ਵੀ ਕਿ ਜਦੋਂ ਰਾਜਾ ਵਪਾਰੀ ਹੋ ਜੇ ਨਾ, ਤੇ ਜਿਹੜੀ ਸ਼ਤਰੰਜ ਰਾਜੇ ਦੀ ਜਗ੍ਹਾ ਵਜ਼ੀਰ ਖੇਡਣ ਲੱਗ ਪਏ ਤੇ ਦਾ ਵਜ਼ੀਰ ਸਾਰੇ ਆਪਣੇ ਕੋਲ ਰੱਖ ਲੈਂਦਾ, ਤਾਂ ਜਦੋਂ ਮਰਜ਼ੀ ਚਾਹਵੇ ਤੇ ਰਾਜੇ ਦੇ ਵਾਲੀ ਗੇਮ ਜਿਹੜੀ ਆ ਨਾ ਸ਼ਤਰੰਜ, ਉਹਨੂੰ ਪੁੱਠੀ ਪਾ ਸਕਦਾ। ਤੇ ਹਾਲਾਤ ਇਹੋ ਹੀ ਹੋਣੇ ਜੇ, ਸ਼ਤਰੰਜ ਸਾਰੀ ਪੁੱਠੀ ਪੈਣੀ ਜੇ, ਰਾਜੇ ਨੂੰ ਪਤਾ ਹੀ ਨਹੀਂ ਲੱਗਣਾ ਕਿ ਉਹਦੀ ਜਿਹੜੀ ਆ ਸਲਤਨਤ ਲੁੱਟ ਕੇ ਕੌਣ ਲੈ ਗਿਆ। ਤੇ ਇਹ ਮੇਰਾ ਖਿਆਲ ਹੈ ਕਿ ਆ ਜਿਹੜੀ ਆ ਇਲੈਕਸ਼ਨ ਹੁਣ ਆਉਣੀ ਆ, ਆਹ ਜਿਹੜੀ 24 ਦੇ ਨਤੀਜਿਆਂ ਤੋਂ ਬਾਅਦ ਸ਼ਤਰੰਜ ਜਿਹੜੀ ਆ ਸਾਰੀ ਲੁੱਟੀ ਪੁੱਟੀ ਜਾਣੀ ਆ, ਤੇ ਅਕਾਲੀ ਦਲ ਜਿਹੜਾ ਵਾ ਨਾ ਉਹ ਇੱਕ 103 ਸਾਲ ਪੁਰਾਣੀ ਪਾਰਟੀ ਤੇ ਉਹਦਾ ਇੰਨਾ ਮਾੜਾ ਹਾਲ ਹੋ ਜਾਣਾ ਅਸੀਂ ਕਦੀ ਸੋਚਿਆ ਨਹੀਂ ਸੀ।
ਚੰਡੀਗੜ੍ਹ ਦੇ ਵਿੱਚੋਂ ਕਾਹਲੋਂ ਸਾਹਿਬ ਲਗਾਤਾਰ ਪਾਰਟੀ ਖਤਮ ਹੋ ਗਈ, ਕਿਉਂਕਿ ਜਿਹੜਾ ਕੈਂਡੀਡੇਟ ਸੀ ਉਹਨੇ ਵਿਡਰਾਅ ਕਰਤਾ, ਕਿਹਾ ਵੀ ਮੈਨੂੰ ਫੰਡ ਨਹੀਂ ਆਇਆ। ਲੇਕਿਨ ਦੂਸਰੇ ਪਾਸੇ ਜੇਕਰ ਗੱਲ ਕਰੀਏ ਪੰਜਾਬ ਦੇ ਹਾਲਾਤ ਨੇ, ਜਿਹੜੇ ਮੌਜੂਦਾ ਹਾਲਾਤ ਨੇ, ਤਾਂ ਉਹਨੂੰ ਕਿਵੇਂ ਚਾਨਣਾ ਪਾਈ? ਕਿਉਂਕਿ ਇੱਕੋ ਸਟੇਜ ਦੇ ਉੱਪਰ ਜਦੋਂ ਲਗਭਗ ਤਾਂ ਇਕੱਠੇ ਹੁੰਦੇ ਨੇ ਬਾਦਲ ਔਰ ਮਜੀਠੀਆ, ਜਦੋਂ ਇਕੱਤਰ ਹੁੰਦੇ ਆ ਉਹ ਫਿਰ ਇੱਕ ਦੂਜੇ ਨੂੰ ਟੀਚਰਬਾਜੀ ਜਾਂ ਇਸ ਤਰੀਕੇ ਦੇ ਆਮ ਹੀ ਚਰਚਾ ਦਾ ਵਿਸ਼ਾ ਬਣਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਵੀ।
ਗੱਲ ਵੇਖੋ, ਤੁਸੀਂ ਕਹਿੰਦੇ ਚੰਡੀਗੜ੍ਹ 'ਚੋਂ ਖਤਮ ਹੋ ਗਈ ਆ, ਮੈਂ ਕਹਿੰਦਾ ਸਾਰੇ ਪੰਜਾਬ 'ਚੋਂ ਖਤਮ ਹੋ ਗਈ ਆ। ਇਹ ਪਾਰਟੀ ਉਹ ਸੀ ਜਿਹੜੀ delhi ਦੀਆਂ ਵੀ ਗੁਰਦੁਆਰਾ, ਸਿੱਖ ਗੁਰਦੁਆਰਾ ਕਮੇਟੀ ਜਿਹੜੀਆਂ ਸੀ ਇਲੈਕਸ਼ਨ, ਉਹਦੇ ਵਿੱਚ ਵੀ ਚੜ੍ਹਾਈ ਹੁੰਦੀ ਸੀ। ਅੱਜ ਉੱਥੋਂ ਵੀ ਅਸੀਂ ਖਤਮ ਹੋ ਗਏ ਹਾਂ, ਹਰਿਆਣੇ 'ਚੋਂ ਅਸੀਂ ਖਤਮ ਹੋ ਗਏ ਹਾਂ, ਚੰਡੀਗੜ੍ਹੋਂ ਅਸੀਂ ਖਤਮ ਹੋ ਗਏ, ਸਾਡਾ ਕੈਂਡੀਡੇਟ ਜਿਹੜਾ ਸੀ ਉਹ ਟਿਕਟ ਸੁੱਟ ਕੇ ਭੱਜ ਗਿਆ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਲਗਭਗ ਕੰਮ ਖਤਮ ਹੀ ਆ। ਤੇ ਤੁਸੀਂ ਵੇਖ ਲਿਓ ਜੋ ਹੁਣ ਹਾਲਾਤ ਬਣ ਗਏ ਨੇ। ਅੱਗੇ ਲੋਕੀ ਆਪਣੇ ਆਪ ਨੂੰ ਅਕਾਲੀ ਹੋਣ 'ਤੇ ਮਾਣ ਕਹਾਉਂਦੇ ਹੁੰਦੇ ਸੀ, ਤੇ ਹੁਣ ਮੇਰਾ ਖਿਆਲ ਹੈ ਕਿ ਕੋਈ ਕੋਈ ਕਹਿ ਦੇ ਨਾ ਅਕਾਲੀ ਤੋਂ ਸਮਝਣ ਲੱਗ ਪੈਂਦੇ ਵੀ ਸਾਨੂੰ ਕਿਸੇ ਨੇ ਗਾਲ ਤਾਂ ਨਹੀਂ ਕੱਢ ਦਿੱਤੀ। ਹਾਲਾਤ ਇਹ ਬਣ ਗਏ ਨੇ। ਤੇ ਇਹਨਾਂ ਹਾਲਾਤਾਂ ਦੇ ਜ਼ਿੰਮੇਵਾਰ ਸਰਦਾਰ ਬਿਕਰਮ ਸਿੰਘ ਮਜੀਠੀਆ ਵਾ, ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਚਲੋ ਪ੍ਰਧਾਨ ਆ, ਪਰ ਚੱਲਦੀ ਜਿਹੜੀ ਪਾਰਟੀ ਦੇ ਵਿੱਚ ਆ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ, ਜੋ ਉਹ ਕਹਿੰਦੇ ਨੇ ਉਹ ਕਰਵਾਉਂਦੇ ਨੇ ਪਾਰਟੀ 'ਚ, ਜਿਹਨੂੰ ਉਹ ਰੱਖਣਾ ਚਾਹੁੰਦੇ ਨੇ ਉਹਨੂੰ ਰੱਖਦੇ ਨੇ, ਜਿਹੜਾ ਤੇ ਗੋਡਿਆਂ ਨੂੰ ਹੱਥ ਲਾਈ ਜਾਂਦਾ ਵਾ ਉਹਦੀ ਉਹ ਬੱਲੇ ਬੱਲੇ ਕਰੀ ਜਾਂਦੇ ਨੇ, ਜਿਹੜਾ ਸਾਡੇ ਵਰਗੇ ਮਾੜਾ ਮੋਟਾ ਜਿਹਾ ਤਾਂਹ ਨੂੰ ਹੁੰਦਾ ਉਹਨੂੰ ਰਗੜਨ ਤੁਰ ਪੈਂਦੇ ਨੇ ਤੇ ਰਗੜ ਕੇ ਰੱਖੀ ਜਾਂਦੇ ਨੇ। ਤੇ ਪਾਰਟੀ ਇਸ ਤਰ੍ਹਾਂ ਕਿੰਨਾ ਕੁ ਚਿਰ ਚੱਲਣੀ, ਪਾਰਟੀ ਖਤਮ ਹੀ ਆ, ਕੰਮ ਮੁੱਕਿਆ ਪਿਆ ਕੰਮ ਲਗਭਗ।
ਸੁੱਚਾ ਸਿੰਘ ਲੰਗਾਹ ਦਾ ਜ਼ਿਕਰ ਤੁਸੀਂ ਕਰ ਰਹੇ ਸੀ, ਸੁੱਚਾ ਸਿੰਘ ਲੰਗਾਹ ਦਾ ਪਾਰਟੀ ਦੇ ਵਿੱਚ ਆਉਣਾ ਔਰ ਬਾਅਦ ਪਹਿਲਾਂ ਉਹਦਾ ਮਾਫੀਨਾਮਾ ਕਰਾਉਣਾ ਅਕਾਲ ਤਖਤ ਸਾਹਿਬ ਤੋਂ, ਸਾਰਾ ਪ੍ਰਸਕ੍ਰਿਪਸ਼ਨ ਸੈੱਟ ਕਰਕੇ ਉਹਦੀ, ਤਾਂ ਇਹਦੇ ਵਿੱਚ ਕਿਹਦੇ ਜ਼ਿੰਮੇਵਾਰ ਮੰਨਦੇ ਹੋ?
ਵੇਖੋ, ਇਹ ਸਾਰੀ ਸਕ੍ਰਿਪਟ ਜਿਹੜੀ ਸੀ ਨਾ ਉਹ ਲਿਖੀ ਗਈ ਸੀ, ਕਿਉਂਕਿ ਮੇਰਾ ਖਿਆਲ ਉਦੋਂ ਲੋਕ ਸਭਾ ਦੀ ਇਲੈਕਸ਼ਨ ਬਾਈ ਇਲੈਕਸ਼ਨ ਹੋ ਰਹੀ ਸੀ ਜਦੋਂ ਇਹ ਸਾਰਾ ਕਾਂਡ ਸਾਹਮਣੇ ਆਇਆ ਸੀ, ਤੇ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਬਚਾਉਣ ਦੀ ਜਿਹੜੀਆਂ ਕਵਾਇਦਾਂ ਸੀ ਉਹ ਸ਼ੁਰੂ ਕਰ ਦਿੱਤੀਆਂ। ਹਾਲਾਤ ਇਹ ਬਣਾ ਦਿੱਤੇ ਗਏ ਕਿ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਜਬੂਰ ਕਰਕੇ ਉਹਨਾਂ ਨੂੰ ਮਾਫੀ ਦਵਾਈ ਗਈ, ਤੇ ਉਦੋਂ ਉਸ ਤੋਂ ਬਾਅਦ ਉਹਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨ ਦੀਆਂ ਜਿਹੜੀਆਂ ਸੀ ਉਹ ਪਰੰਪਰਾਵਾਂ ਚੱਲ ਪਈਆਂ। ਪ੍ਰਧਾਨ ਸਾਹਿਬ ਨੇ ਮੇਰੀ ਨਿੱਜੀ ਤੌਰ 'ਤੇ ਗੱਲ ਹੋਈ ਸੀ ਤੇ ਪ੍ਰਧਾਨ ਸਾਹਿਬ ਮੇਰੇ ਕੋਲ ਮੰਨੇ ਸੀ ਕਿ ਮੈਂ ਮਜਬੂਰੀ ਆ ਮੇਰੀ, ਕਿਉਂਕਿ ਮੇਰੇ ਪਿਤਾ ਜੀ ਦਾ ਬੜਾ ਸਾਥ ਦਿੰਦੇ ਰਹੇ ਨੇ ਤੇ ਇਸ ਕਰਕੇ ਮੈਂ ਇਹਨਾਂ ਨੂੰ ਸ਼ਾਮਲ ਕਰਾਉਣਾ। ਤੇ ਉਸ ਤੋਂ ਬਾਅਦ ਮੇਰੇ ਹਲਕੇ ਦੇ ਸੱਜਣ ਵੀ ਗਏ ਤੇ ਉਹਨਾਂ ਕੋਲ ਵੀ ਮੰਨ ਗਏ ਸੀ। ਜਦੋਂ ਇਹ ਗੱਲ ਮੰਨ ਲਈ ਤੇ ਮੈਂ ਫਿਰ ਲੋਕਾਂ ਦੇ ਵਿੱਚ ਜਨਤਕ ਕੀਤੀ ਵੀ ਇਹ ਪ੍ਰਧਾਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨੂੰ ਉਸ ਬਲਾਤਕਾਰੀ ਨੂੰ ਸ਼ਾਮਲ ਕਰਾਉਣਾ ਚਾਹੁੰਦੇ ਨੇ ਤੇ ਅਸੀਂ ਉਹਦਾ ਵਿਰੋਧ ਕੀਤਾ। ਤੇ ਵਿਰੋਧ ਕੀਤਿਆਂ ਦੇ ਵਿੱਚ ਜਦੋਂ ਆਹ ਚੀਜ਼ਾਂ ਨਿਕਲੀਆਂ ਨੇ, ਤੁਹਾਨੂੰ ਪਤਾ ਹੀ ਹੈ। ਤੇ ਅਸੀਂ ਉਸ ਚੀਜ਼ ਨੂੰ ਜਿਹੜੀ ਆ ਉਹ ਸਵੀਕਾਰ ਕਰਦੇ ਹਾਂ ਤੇ ਖਿੜੇ ਮੱਥੇ ਸਵੀਕਾਰ ਕਰਦੇ ਹਾਂ ਕਿ ਜੇ ਸਾਨੂੰ ਲੋਕਾਂ ਦੀ ਗੱਲ, ਆਪਣੀਆਂ ਧੀਆਂ ਦੀ ਇੱਜ਼ਤ ਬਚਾਉਣ ਜਿਹੜੀ ਆ ਉਹਦੇ ਖਾਤਰ ਕੋਈ ਵੀ ਹੋਰ ਸਜ਼ਾ ਮਿਲੂਗੀ, ਅਸੀਂ ਉਹ ਝੱਲਾਂਗੇ ਤੇ ਇਸ ਬਲਾਤਕਾਰੀ ਦਾ ਹਰ ਥਾਂ ਤੇ ਡਟ ਕੇ ਵਿਰੋਧ ਕਰਾਂਗੇ।
ਕਾਹਲੋਂ ਸਾਹਿਬ, BJP 'ਚ ਅੱਜ ਸ਼ਾਮਲ ਹੋ ਗਏ ਹੋ, ਅਗਲੀ ਰਣਨੀਤੀ ਕੀ ਹੈ? ਕੋਈ ਰੋਡ ਮੈਪ ਤਿਆਰ ਕੀਤਾ, ਕੋਈ ਪ੍ਰਿੰਟ ਤਿਆਰ ਕੀਤਾ ਵੀ ਕਿਵੇਂ ਹਲਕੇ ਦੇ ਵਿੱਚ ਨਿੱਤਰਨਾ, ਵਿਕਾਸ ਕਰਨਾ? ਕਿਉਂਕਿ ਮਾਝੇ ਏਰੀਏ ਦੇ ਵਿੱਚ ਵੀ ਜਿਹੜਾ ਕਿਸਾਨਾਂ ਦਾ ਡਟਵਾਂ ਵਿਰੋਧ ਕਰ ਰਹੇ ਨੇ, ਕਿਸਾਨਾਂ ਵਿਰੋਧ ਕਰ ਰਹੇ BJP ਦਾ, ਤਾਂ ਉਹਨੂੰ ਕਿਵੇਂ ਟੈਕਲ ਕਰਨਾ? ਕੋਈ ਗੱਲਬਾਤ ਹੋਈ ਹੈ ਜਾਂ ਕੁਝ ਕਰਨਾ ਇਸ?
ਵੇਖੋ ਜੀ, ਅੱਜ ਤੇ ਹਾਲੇ ਮੈਂ ਜੁਆਇਨਿੰਗ ਕੀਤੀ ਆ, ਮੈਂ ਇੱਕ ਬਤੌਰ ਵਰਕਰ ਜੁਆਇਨਿੰਗ ਕੀਤੀ ਆ ਤੇ ਜਿਹੜੀ ਜ਼ਿੰਮੇਵਾਰੀ ਪਾਰਟੀ ਮੈਨੂੰ ਸੌਂਪੇਗੀ, ਮੈਂ ਇੱਕ ਵਰਕਰ ਹਾਂ ਤੇ ਕੰਮ ਕਰਨਾ ਜਾਣਦਾ ਤੇ ਕੰਮ ਕਰਕੇ ਇੱਥੋਂ ਤੱਕ ਪਹੁੰਚੇ ਹਾਂ ਤੇ ਜਿਹੜੀ ਵੀ ਡਿਊਟੀ ਪਾਰਟੀ ਪ੍ਰਧਾਨ, ਪਾਰਟੀ ਹਾਈ ਕਮਾਂਡ ਲਾਊਗੀ, ਉਹਨੂੰ ਬਖੂਬੀ ਨਿਭਾਵਾਂਗੇ। ਜਿਹੜੀਆਂ ਸੇਵਾਵਾਂ ਜਿੱਥੇ ਡਿਊਟੀ ਲਾਉਣਗੇ, ਉਹਨੂੰ ਵਧੀਆ ਨਿਭਾ ਕੇ ਪਾਰਟੀ ਨੂੰ ਇੱਕ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ। ਤੇ ਮੈਨੂੰ ਆਸ ਹੈ ਕਿ ਪਾਰਟੀ ਇਸ ਵਾਰੀ ਪੰਜਾਬ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰੂਗੀ, ਕਿਉਂਕਿ ਮੋਦੀ ਜੀ ਦੁਬਾਰਾ ਤੀਜੀ ਵਾਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਨੇ, ਕਿਉਂਕਿ ਮੋਦੀ ਜੀ ਦਾ ਵਿਜ਼ਨ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਨੂੰ ਇੱਕ ਖੁਸ਼ਹਾਲ ਭਾਰਤ ਦੀ ਜਿਹੜੀ ਆ ਤਮੰਨਾ ਵਾ, ਤੇ ਉਹਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਕੇ, ਚਾਹੇ ਉਹ ਸਾਡਾ ਕਰਤਾਰਪੁਰ ਦਾ ਲਾਂਘਾ ਵਾ ਜਾਂ ਹੋਰ ਕਿੰਨਾ, ਚਾਹੇ ਉਹ ਸੜਕਾਂ ਦਾ ਜਾਲ ਜਿਹੜਾ ਸਾਰੇ ਪੰਜਾਬ ਦੇ ਵਿੱਚ ਵਿਛਿਆ ਜਾਂ ਸਾਰੇ ਹਿੰਦੁਸਤਾਨ ਦੇ ਵਿੱਚ ਵਿਛਿਆ, ਤੇ ਉਹ ਮੋਦੀ ਜੀ ਦੀ ਦੇਣ ਆ। ਮੈਂ ਸਾਰੇ ਜਿਹੜੇ ਸਾਡੇ ਸਤਿਕਾਰਯੋਗ ਆਗੂ ਨੇ, ਸ਼੍ਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਸ਼੍ਰੀ JP Nadda ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ, ਮੰਤਰੀ ਸ਼੍ਰੀ ਨਵਾਸਲੂ ਜੀ ਦਾ, ਹੋਰ ਇਸ ਸਮੁੱਚੇ ਜਿਹੜੇ ਸਾਡੇ ਲੀਡਰ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਂ ਉਸ ਵਿਸ਼ਵਾਸ ਤੇ ਪੂਰਾ ਖਰਾ ਉਤਰਾਂਗਾ।
ਮੇਰੇ ਆਖਰੀ ਸਵਾਲ ਹੈ, ਮਨਜਿੰਦਰ ਸਿੰਘ ਸਿਰਸਾ ਉਚੇਚੇ ਤੌਰ ਤੇ ਪਹੁੰਚੇ ਤੁਹਾਨੂੰ ਸ਼ਾਮਲ ਕਰਾਉਣ ਦੇ ਲਈ, ਹੋਰ ਕੀ ਉਮੀਦ ਕਰੀਏ ਅਗਲੇ ਕਿੰਨੇ ਕੁ ਵਰਕਰ ਨੇ ਜਾਂ ਕਿੰਨੇ ਤੁਹਾਡੇ ਇਲਾਕੇ ਦੇ ਹੋਰ ਵਰਕਰ ਜਿਹੜੇ ਤੁਸੀਂ ਲੈ ਕੇ ਆਓਗੇ, ਸ਼ਾਮਲ ਕਰਾਓਗੇ BJP 'ਚ?
ਅੱਜ ਹੁਣ ਅੰਮ੍ਰਿਤਸਰ ਜਾਵਾਂਗੇ, ਉਸ ਤੋਂ ਬਾਅਦ ਕੱਲ੍ਹ ਤੋਂ ਹਲਕੇ 'ਚ ਵਿਚਰਾਂਗੇ। ਤੇ ਮੈਨੂੰ ਸਵੇਰ ਤੋਂ ਹੀ ਮੇਰੇ ਸਾਥੀਆਂ ਦੇ ਇੰਨੇ ਕੁ ਫੋਨ ਆ ਰਹੇ ਕਿ ਮੇਰਾ ਖਿਆਲ ਹੈ ਕਿ ਮੈਂ ਅੰਮ੍ਰਿਤਸਰ ਤੋਂ ਆਉਂਦਾ ਆਉਂਦਾ ਦੋ ਵਾਰੀ ਆਪਣਾ ਫੋਨ ਚਾਰਜ ਕਰ ਲਿਆ। ਤੇ ਲੋਕਾਂ ਨੇ ਇਸ ਪ੍ਰਤੀ ਜਿਹੜਾ ਪਾਰਟੀ ਨੇ ਫੈਸਲਾ ਕੀਤਾ ਉਹਦੇ ਵਿਰੋਧ ਦੇ ਵਿੱਚ ਮੇਰੇ ਪਰਿਵਾਰ ਦੇ ਨਾਲ ਖੜ੍ਹੇ ਨੇ, ਮੇਰੇ ਪਿੱਠ 'ਤੇ ਖੜ੍ਹੇ ਨੇ। ਤੇ ਮੈਂ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਦੀ ਸੰਗਤ ਦਾ ਦਿਲੋਂ ਸਤਿਕਾਰ ਕਰਦਾ ਕਿ ਜਿਨ੍ਹਾਂ ਨੇ ਮੇਰੇ ਇਸ ਸਮੇਂ ਤੇ ਮੈਨੂੰ ਟੈਲੀਫੋਨ ਰਾਹੀਂ, ਸੰਦੇਸ਼ਾਂ ਰਾਹੀਂ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਵਾ, ਮੈਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ। ਤੇ ਮੈਂ ਹੁਣ ਜਾ ਕੇ ਰਣਨੀਤੀ ਬਣਾ ਕੇ ਸਾਰੇ ਪਰਿਵਾਰ ਦੇ ਨਾਲ, ਜਿਹੜਾ ਮੇਰਾ ਪਰਿਵਾਰ ਆ, ਮੇਰਾ ਵਰਕਰ, ਮੇਰਾ ਪਰਿਵਾਰ, ਉਹਨਾਂ ਦੇ ਨਾਲ ਸਲਾਹ ਕਰਕੇ ਤੇ ਸਾਰਾ ਮੈਂ ਕੱਲ੍ਹ ਤੋਂ ਜਿਹੜਾ ਵਾ ਕੰਮ ਸ਼ੁਰੂ ਕਰਾਂਗਾ, ਤਾਂ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਬੱਬੂ ਜੀ, ਉਹਨਾਂ ਨੂੰ ਇੱਕ ਵਧੀਆ ਲੀਡ ਦੇ ਨਾਲ ਅਸੀਂ ਜਿਤਾ ਕੇ ਲੋਕ ਸਭਾ ਦੇ ਵਿੱਚ ਭਿਜਵਾਵਾਂਗੇ।
ਧੰਨਵਾਦ। ਤਾਂ BJP 'ਚ ਸ਼ਾਮਲ ਹੁੰਦੇ ਨੇ Ravikaran Singh Kahlon ਔਰ ਵੱਡੀ ਬਿਆਨ ਵੀ ਹੈ ਕਿ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਜਲਦ ਤੋਂ ਜਲਦ ਵੀ ਸ਼ਾਮਲ ਕਰਾਇਆ ਜਾਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।